ਹਾਂਜੀ, ਅੱਜ ਆਪਾਂ ਆਏ ਹੋਏ ਹਾਂ Gurudwara Adisar Sahib ਦਰਸ਼ਨ ਕਰਨ ਤੇ ਅਸੀਂ ਦੋ ਤਿੰਨ ਮਹੀਨਿਆਂ ਬਾਅਦ ਇੱਕ ਚੱਕਰ ਲਾਈ ਜਾਂਦੇ ਹਾਂ ਤੇ ਇਸ ਵਾਰ ਮੈਨੂੰ ਲੱਗਦਾ ਜ਼ਿਆਦਾ ਟਾਈਮ ਹੋ ਗਿਆ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਬਾਹਰ ਨਿਕਲਣ ਨੂੰ ਮਨ ਵੀ ਨਹੀਂ ਕਰ ਰਿਹਾ ਸੀ ਤੇ ਅੱਜ ਜਿਹੜਾ ਮੌਸਮ ਸੀਗਾ ਬਹੁਤ ਹੀ ਵਧੀਆ ਸੀ, ਨਾ ਜ਼ਿਆਦਾ ਗਰਮੀ ਸੀ ਤੇ ਨਾ ਹੀ ਜ਼ਿਆਦਾ ਧੁੱਪ ਸੀ। ਇਸ ਕਰਕੇ ਮਨ ਬਣਾਇਆ ਕਿ ਚਲੋ ਆਪਾਂ Gurudwara Adisar Sahib ਦਰਸ਼ਨ ਕਰਨ ਦੇ ਲਈ ਚੱਲਦੇ ਹਾਂ। ਜਦੋਂ ਆ ਕੇ ਇੱਥੇ ਦੇਖਿਆ, ਸਾਰਾ ਕੁਝ ਬਦਲਿਆ ਬਦਲਿਆ ਲੱਗੀ ਜਾਂਦਾ ਸੀਗਾ। ਐਂ ਲੱਗਦਾ ਸੀ ਜਿਵੇਂ ਬੜੀ ਟਾਈਮ ਲੰਬੇ ਟਾਈਮ ਬਾਅਦ ਅਸੀਂ ਇੱਥੇ ਆਏ ਹੁੰਦੇ ਹਾਂ। ਚਲੋ ਆਏ, ਦੇਗ ਕਰਵਾਈ, ਦਰਸ਼ਨ ਕਰੇ। ਇੱਧਰ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਜਾਂਦੇ ਹੁੰਦੇ ਸਮਾਧ ਬੰਨੀ, ਇੱਧਰ ਮੱਥਾ ਟੇਕਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਚਲੇ ਜਾਂਦੇ ਹੁੰਦੇ ਹਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ। ਇਹ ਜਿਹੜੀ ਤੁਸੀਂ ਦੇਖ ਰਹੇ ਹੋ ਜੋਤ ਹੈਗੀ, ਜਿਹੜੀ ਜਿੱਥੇ ਸਮਾਧ ਬਣੀ ਵੀ, ਉੱਥੇ ਮੱਥਾ ਟੇਕ ਕੇ ਫਿਰ ਜੋਤ ਦੇ ਬੰਨੀ ਵੀ ਸਾਰੀ ਸੰਗਤ ਮੱਥਾ ਟੇਕਦੀ ਹੈ। ਤੇ ਉਸ ਤੋਂ ਬਾਅਦ ਅਸੀਂ ਲਈ ਦੇਗ ਦੇਗ ਕਰਵਾ ਕੇ ਤੇ ਉਦੋਂ ਬਾਅਦ ਚਲੇ ਗਏ ਅੰਦਰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ। ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਜਦੋਂ ਜਾ ਰਹੇ ਸੀ, ਜਿਵੇਂ ਜਿਵੇਂ ਅੱਗੇ ਵੱਧ ਰਹੇ ਸੀਗੇ ਤੇ ਉਵੇਂ ਉਵੇਂ ਜਪਜੀ ਸਾਹਿਬ ਦੇ ਪਾਠ ਦੀ ਮਤਲਬ ਆਵਾਜ਼ ਪੈ ਰਹੀ ਸੀ ਕੰਨਾਂ ਦੇ ਵਿੱਚ। ਪਹਿਲਾਂ ਤਾਂ ਜਦੋਂ ਗੁਰਦੁਆਰਾ ਸਾਹਿਬ ਆਈਦਾ ਸੀ, ਉਦੋਂ ਦੇਗ ਦਾ ਪ੍ਰਬੰਧ ਨਹੀਂ ਸੀ ਹੁੰਦਾ ਗਾ ਕਾਫੀ ਟਾਈਮ ਪਹਿਲਾਂ, ਤੇ ਹੁਣ ਇੱਕ ਸਾਲ ਹੋ ਗਿਆ ਤਕਰੀਬਨ ਤਕਰੀਬਨ ਜਦੋਂ ਕਿ ਦੇਗ ਗੁਰਦੁਆਰਾ ਸਾਹਿਬ ਦੇ ਵਿੱਚ ਬਣਨ ਲੱਗ ਗਈ ਤੇ ਸੰਗਤਾਂ ਸਾਰੀਆਂ ਦੇਗ ਕਰਾਉਣ ਲੱਗ ਗਈਆਂ ਤੇ ਅਸੀਂ ਵੀ ਦੇਗ ਲਈ ਤੇ ਉਸ ਤੋਂ ਬਾਅਦ ਫਿਰ ਅਸੀਂ ਚੱਲ ਪਏ ਅੰਦਰ ਵੱਲ ਨੂੰ, ਦਰਬਾਰ ਸਾਹਿਬ ਦੇ ਵੱਲ, ਜਿਵੇਂ ਮੈਂ ਤੁਹਾਨੂੰ ਦੱਸੀ ਜਾ ਰਹੀ ਹਾਂ।
ਹੋ ਗਈ ਮੈਡਮ। ਵਾਹਿਗੁਰੂ ਸੱਚੇ ਪਾਤਸ਼ਾਹ।
ਜਦੋਂ ਹੀ ਅੰਦਰ ਆਏ ਤੇ ਅੰਦਰ ਪੂਰੀ ਕਲੀਅਰ ਆਵਾਜ਼ ਆਉਣ ਲੱਗ ਗਈ ਜਪਜੀ ਸਾਹਿਬ ਪਾਠ ਹੁੰਦੀ ਦੀ, ਤੇ ਫਿਰ ਤਾਂ ਕਹਿੰਦੇ ਹੁੰਦੇ ਆ ਜਦੋਂ ਪਾਠ ਹੋਈ ਜਾਂਦਾ ਹੋਵੇ ਤਾਂ ਫਿਰ ਤਾਂ ਆਪਣਾ ਧਿਆਨ ਸਾਰਾ ਪਾਠ ਬੰਨੀ ਹੋ ਜਾਂਦਾ ਹੈਗਾ।
ਆ ਸਾਰੇ ਕਿਤੇ ਪੱਥਰ ਲੱਗ ਗਿਆ ਹੁਣ।
ਤੇ ਜਲਦੀ ਜਲਦੀ ਫਿਰ ਆਪਾਂ ਦਰਬਾਰ ਸਾਹਿਬ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੀ।
ਹੁਣ ਤਾਂ ਜੀ ਬਹੁਤ ਸੋਹਣਾ ਹੋ ਗਿਆ ਅੜੀਸਰ ਗੁਰਦੁਆਰਾ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ।
ਕਾ ਉਦੋਂ ਜਦੋਂ ਆਪਾਂ ਆਏ ਆ, ਉਦੋਂ ਹਲੇ ਆ ਗਰਿੱਲਾਂ ਲੱਗੀਆਂ ਸੀਗੀਆਂ ਤੇ ਹੁਣ ਪੱਥਰ ਲੱਗ ਗਏ ਸਾਰੇ ਕਿਤੇ।
ਅੱਗੇ ਹੋ। ਰਸ਼ ਘੱਟ ਰਿਹਾ ਹੈਗਾ ਨਾ।
ਹਾਂ, ਜਪਜੀ ਸਾਹਿਬ ਦਾ ਪਾਠ ਚੱਲੀ ਜਾਂਦਾ, ਮੈਨੂੰ ਲੱਗਦਾ ਅੱਜ ਪਾਠ ਪ੍ਰਕਾਸ਼ ਹੋਏ ਹੋਣੇ ਆ।
ਪ੍ਰਕਾਸ਼ ਹੋ ਗਿਆ ਵਾਹਿਗੁਰੂ।
ਅੱਜ ਸੋਮਵਾਰ ਹੈ ਨਾ।
ਉਹ ਵਾਹਿਗੁਰੂ। ਅੱਜ ਕਾਹਦੀ ਪਾਠ ਵੀ?
ਹਾਂ, ਕੱਲ ਕੱਲ ਭੋਗ ਪੈ ਗਏ ਹੋਣੇ, ਸ਼ੁੱਕਰਵਾਰ ਨੂੰ ਨਹੀਂ ਪ੍ਰਕਾਸ਼ ਹੁੰਦੇ ਪਾਠ, ਅਖੰਡ ਪਾਠ ਸਾਹਿਬ।
ਪ੍ਰਕਾਸ਼। ਦੁਬਾਰੇ ਫੇਰ ਪ੍ਰਕਾਸ਼ ਹੁੰਦੇ ਆ।
ਹਾਂ, ਆਖੈ ਗੋਪੀ ਤੈ ਗੋਬਿੰਦ, ਆਖੈ ਈਸਰ,
ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ।
ਆਖੈ ਦਾਨਵ
ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਤੇ ਕੋਇ ਜੇ ਕੋ ਆਖੈ ਬੋਲ ਵਿਚਾਰ, ਕਾ ਲਿਖੀਐ ਸੋ ਗਾਵੈ ਰਾਗਾ ਵਾਰ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਗਾਵਨ ਹਾਰੇ। ਕੇਤੇ ਰਾਗ ਪਰੀ ਸੋ ਕਹੀਐ ਕੇਤੇ ਗਾਵਨ ਹਾਰੇ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਹਿ ਕੇਤੇ ਜਾਣੈ ਲਿਖ ਲਿਖ ਧਰਮ ਵਿਚਾਰੇ। ਗਾਵਹਿ ਬਰਮਾ ਦੇਵੀ ਸੋਹਣ ਸਦਾ ਸਵਾਰੇ। ਗਾਵਹਿ ਇੰਦਰ ਆਸਣ ਬੈਠੇ
ਕਿੱਡੇ ਸੋਹਣੇ ਮੈਟ ਵਿਛਾਏ ਆ ਮੈਂ ਕਿਹਾ।
ਹਾਂ।
ਕਿੰਨਾ ਸੋਹਣਾ ਲੱਗਦਾ।
ਨਹੀਂ, ਇਹ ਜਦੋਂ ਆਪਾਂ ਪਿਛਲੇ ਵਾਰੀ ਆਏ ਸੀ ਉਦੋਂ ਵੀ ਸੀਗੇ ਮੈਟ।
ਇਹ ਮੈਟ।
ਗਾਵਨ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ।
ਗਾਵਹਿ ਮੋਹਨੀਆਂ ਮਨ ਮੋਹਨ ਸੁਰ ਬ੍ਰਹਮ ਖਿਆਲੇ। ਗਾਵਨ ਰਤਨ ਉਪਾਏ ਤੇਰੇ ਅਠ ਸਠ ਤੀਰਥ ਨਾਲੇ। ਗਾਵਹਿ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਤਾਰੇ। ਗਾਵਹਿ ਖੰਡ ਮੰਡਲ ਬਰਭੰਡਾ ਕਰ ਕਰ ਰਖੇ ਧਾਰੇ। ਸੇ ਤੁਧਨੋ ਗਾਵਹਿ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਨ ਚਿਤ ਨ ਆਵਨ ਨਾਨਕ ਕਿਆ ਵਿਚਾਰੇ। ਸੋਈ ਸੰਤੋਖ ਕਰਮ ਸ਼ਬਦ ਸ਼ਬਦ ਧਿਆਨ ਕਰੈ ਗੁਰੂ ਮਿੱਠਾ ਪਾਪ ਗਾਈ ਆਇਆ ਜੋਤ ਗੰਗਾ ਪ੍ਰਤੀਤ। ਹਰਿ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਮੀਤ। ਆਦੇਸ ਤਿਸੈ ਆਦੇਸ ਆਦਿ ਕਬੀਰ ਅਨਾਦਿ ਅਨਾਥ ਗੁਰੂ ਕੈ ਏਕ। ਭਗਤ ਗਿਆਨ ਦਇਆ ਭੰਡਾਰਨ ਘਟ ਘਟ ਵਸੈ ਨਾਥ ਆਪ ਨਾਥ। ਕਰਮ ਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਐ ਬਹੁਤ ਅਨੂਪ।
ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਪਿਛੇ ਪਛਤਾਏ।
ਜੇ ਕੋ ਕਹੈ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ ਤਿੱਥੈ ਘੜੀਐ ਸਦਾ ਸਿੱਧਾਂ ਕੀ ਸੁਧ।
ਕਰਮ
ਕਰਮ ਖੰਡ ਕੀ ਬਾਣੀ ਜੋੜ ਜਿੱਥੈ ਹੋਇ ਹਾਲ। ਸ਼ਲੋਕ।
ਪਵਨ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ
ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਸੱਚੇ। ਚਲੋ।
ਨਹੀਂ, ਪਹਿਲਾਂ ਦੇਗ ਨਹੀਂ ਕਰਨੀ।
ਆ ਦੇਖ ਦੇ।
ਦੇਗ ਆ।
ਚਲੋ।
ਚਲੋ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ। ਚਲਿਏ।
ਕੀ ਜਾਣੀ ਜਾਣ ਹੁੰਦਾ ਪਰਮਾਤਮਾ ਨਾ।
ਹਾਂਜੀ ਹਾਂ, ਦਾਲ ਦਾ ਸਹੀ ਗੱਲ ਹੈ।
ਸਭ ਦੇ ਦਿਲਾਂ ਦੀਆਂ ਜਾਣ ਜਾਣ।
ਸਹੀ ਗੱਲ। ਸਤਿ ਸ਼੍ਰੀ ਅਕਾਲ ਆਂਟੀ।
ਠੀਕ ਹੋ?
ਚਲੋ ਹਾਂਜੀ, ਕਾਹਦੀ ਖੁਸ਼ੀ ਚ ਕਰਾਇਆ ਪਾਠ ਪ੍ਰਕਾਸ਼?
ਇਹਨਾਂ ਗੁੱਡੀ ਬਾਹਰ ਗਈ ਸੀ ਨਾ ਆਪਾਂ।
ਕਾਹਦੀ ਖੁਸ਼ੀ ਚ ਕਰਾਇਆ ਸੀ?
ਅੱਛਾ,
ਇਹ ਡੋਲੀ ਦਾ ਸੁੱਖਿਆ ਹੋਇਆ ਸੀਗਾ।
ਡੋਲੀ ਸੁੱਖਿਆ ਸੀ ਪਹਿਲਾਂ।
ਦੋ ਸਾਲ ਹੋ ਗਏ।
ਕਾਹਦੀ ਖੁਸ਼ੀ ਚ ਕਰਾਇਆ?
ਇਹ ਬੇਟੀ ਨੂੰ ਬਾਹਰ ਜਾਣ ਵਾਸਤੇ ਉਦੋਂ ਸੁੱਖਿਆ ਸੀ, ਦੋ ਸਾਲ ਹੋ ਗਏ ਸੀ ਲਿਖਾਏ ਨੂੰ, ਦੋ ਸਾਲਾਂ ਤੋਂ ਮਿਲਿਆ ਹੈਗਾ।
ਅੱਛਾ ਅੱਛਾ ਅੱਛਾ, ਦੋ ਸਾਲਾਂ ਤੋਂ ਹੁਣ ਵਾਰੀ ਆਈ ਹੈ।
ਹਾਂਜੀ ਹਾਂਜੀ, ਹੁਣ ਵਾਰੀ ਆਈ।
ਕਿਹੜੀ ਜਗ੍ਹਾ ਗਈ ਹੈ?
ਕੈਨੇਡਾ ਜੀ। ਹਾਂਜੀ, ਸਰੀ ਚ ਹੈਗੀ।
ਠੀਕ ਹੈ ਜੀ, ਠੀਕ ਹੈ, ਚਲੋ ਵਧੀਆ ਵਧੀਆ।
ਹਾਂਜੀ
ਪਰਮਾਤਮਾ ਸਭ ਦੀਆਂ ਅਰਦਾਸਾਂ ਪੂਰੀਆਂ ਕਰੇ, ਹਨਾ।
ਸਾਡੇ ਵੀ ਨੇੜੇ ਸਹੀ ਗੱਲ ਹਨਾ, ਆਪੀ ਜਾਣੀ
ਹਾਂਜੀ ਹਾਂ।
ਇਹ ਆਂਟੀ ਆਂਟੀ ਨੂੰ ਤਾਂ ਮੈਂ ਬਹੁਤ ਨੇੜੇ ਜਾਣਦੀ ਹਾਂ।
ਹਾਂ। ਜਸਵਿੰਦਰ ਦੀ ਮੰਮੀ ਹੈ।
ਮੈਂ ਤੁਹਾਨੂੰ ਵੀ ਦੇਖਿਆ।
ਜਸਵਿੰਦਰ ਦੇ ਵੀਰ ਜੀ ਦੇ ਮੰਮੀ ਹੋ ਤੁਸੀਂ, ਹਨਾ?
ਹਾਂਜੀ ਹਾਂਜੀ, ਮੈਂ ਮੈਂ ਕਿਹਾ ਦੇਖਿਆ ਤੁਹਾਨੂੰ ਵੀ ਮੈਂ।
ਹਾਂ, ਦੁਕਾਨ ਤੇ।
ਵਾਹਿਗੁਰੂ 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 ਵਾਹਿਗੁਰੂ। ਸੱਚੇ ਪਾਤਸ਼ਾਹ ਸਤਿਗੁਰ ਸਭ ਦੀਆਂ ਮਨੋਕਾਮਨਾ ਪੂਰੀ ਕਰੀ ਦਾਤਿਆ, ਤੂੰ ਹੀ ਹੈ ਸਭ ਦੀਆਂ ਦਿਲਾਂ ਦੇ ਜਾਣਨ ਵਾਲਾ। ਵਾਹਿਗੁਰੂ। ਹਾਂ, ਕਿੰਨੀਆਂ ਵਾਹਿਗੁਰੂ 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 ਵਾਹਿਗੁਰੂ। ਇਹ ਕੀ ਲੱਗਦੇ ਆਪਣੇ?
ਇਹ ਆਂਟੀ ਨੇ, ਇਹ ਭਾਬੀ ਨੇ।
ਅੱਛਾ, ਠੀਕ।
ਇੱਥੇ ਦੋ ਮਿੰਟ ਖੜ੍ਹ ਕੇ ਆਂਟੀ ਹੋਰਾਂ ਨਾਲ ਪਰਿਵਾਰਕ ਗੱਲਾਂ ਕਰੀਆਂ, ਇੱਕ ਦੂਜੇ ਦਾ ਹਾਲ ਚਾਲ ਪੁੱਛਿਆ ਤੇ ਫਿਰ ਅੱਗੇ ਵਧਦੇ ਹੋਏ। ਜਦੋਂ ਵੀ ਆਪਾਂ ਨੂੰ ਕੋਈ ਭੈਣ ਭਰਾ ਮਿਲਦਾ ਆਪਣੇ ਦੂਰ ਦੁਰਾਡੇ ਦਾ ਜਾਂ ਆਪਣੀ ਜਾਣ ਪਛਾਣ ਵਾਲਾ, ਆਪਾਂ ਨੂੰ ਬੜਾ ਹੀ ਮਨ ਖੁਸ਼ ਹੁੰਦਾ ਵੀ ਸਾਨੂੰ ਮਿਲੇ।
ਸ਼ੁਕਰ ਹੈ ਵਾਹਿਗੁਰੂ ਦਾ ਦਾਤੇ, ਹਾਂ, ਸਭ ਦਾ ਭਲਾ
ਵਾਹਿਗੁਰੂ ਬਸ ਸੁੱਖੀਆਂ ਦੇ।
ਸਾਰੇ ਦੁੱਖ ਦੂਰ ਕਰੇ ਤੁਹਾਡੇ।
ਕਰੀ, ਖੁਸ਼ੀਆਂ ਦੇਈ ਦਾਤੇ। ਹਾਂ
ਸਹੀ ਗੱਲ।
ਜਦੋਂ ਵੀ ਗੁਰਦੁਆਰਾ ਅੜੀਸਰ ਆਈਦਾ ਤਾਂ ਇੱਥੇ ਸਾਰੇ ਪਾਸੇ ਮਤਲਬ ਉਸਾਰੀ ਚੱਲਦੀ ਹੁੰਦੀ ਹੈਗੀ, ਕਿਤੇ ਕੋਈ ਕੰਮ ਹੋਈ ਜਾਂਦਾ ਹੁੰਦਾ ਤੇ ਕਿਤੇ ਕੋਈ ਕੰਮ। ਤੇ ਹੁਣ ਇੱਧਰ ਚਾਰ ਚਫੇਰੇ ਐਸੇ ਸਾਰੇ ਚਾਰ ਦੀਵਾਰੀ ਤੇ ਇਹਨਾਂ
ਇੱਦਾਂ
ਹਾਂ, ਜਾਪ ਦੇ ਵੀ ਜਦੋਂ ਐ ਬੰਨਿਆ ਹੁੰਦਾ ਨਾ, ਐ ਲੱਗਦਾ ਹੁੰਦਾ ਖਾਲਸਾ।
ਨੇ ਮਤਲਬ ਵਾਈਟ ਵਾਈਟ ਪੱਥਰ ਲਾ ਕੇ ਸਾਰੇ ਬਰਾਂਡੇ ਤਿਆਰ ਕਰਤੇ ਸੀ। ਪਰਕਰਮਾ ਦੇ ਆਸੇ ਪਾਸੇ ਐਂ ਬਹੁਤ ਸੋਹਣਾ ਲੱਗ ਰਿਹਾ ਸੀਗਾ ਪੱਥਰ ਲੱਗ ਕੇ ਸਾਫ਼ ਸਾਫ਼ ਜਾ।
ਅਰੇ
ਆਹ ਚੇਂਜ ਕਰਤਾ ਹਨਾ, ਇਧਰਲੇ ਪਾਸੇ ਰੱਖਤੇ, ਅੱਗੇ ਉਧਰ
ਬੰਦ ਕਰਤਾ ਉਧਰਲੇ ਪਾਸੇ ਕਮਰੇ।
ਉਧਰ ਨਾ ਉੱਪਰ ਸੱਚਖੰਡ ਬਣਾਤਾ ਦਰਬਾਰ ਉੱਪਰ, ਅਖੰਡ ਪਾਠ ਜਿੱਥੇ ਪ੍ਰਕਾਸ਼ ਹੁੰਦੇ ਆ।
ਹਾਂ। ਵਾਹਿਗੁਰੂ ਵਾਹਿਗੁਰੂ।
ਲੈ ਲਓ ਚਮਚਾ ਲੈ ਲਾ।
ਜਿਵੇਂ ਜਿਵੇਂ ਸੰਗਤ ਲੰਗਰ ਛਕੀ ਜਾਂਦੀ ਹੈ, ਉੱਠ ਕੇ ਸਾਰੇ ਜਿਹੜੇ ਬਰਤਨ ਹੁੰਦੇ ਆ ਉਹ ਇੱਥੇ ਇਕੱਠੇ ਕਰ ਦਿੱਤੇ ਜਾਂਦੇ ਨੇਗੇ ਤੇ ਇੱਥੇ ਸੰਗਤਾਂ ਹੁੰਦੀਆਂ ਜਿਹੜੀਆਂ ਸੇਵਾ ਕਰੀ ਜਾਂਦੀਆਂ ਹੁੰਦੀਆਂ। ਕਾਫੀ ਸੰਗਤਾਂ ਸੀ ਜਿਹੜੀਆਂ ਸੇਵਾ ਕਰ ਰਹੀਆਂ ਸੀ। ਨਾਲ ਦੀ ਨਾਲ ਸਾਫ਼ ਸਫਾਈ ਹੋਈ ਜਾਂਦੀ ਹੈ, ਨਾਲ ਦੀ ਨਾਲ ਬਰਤਨ ਸਾਫ਼ ਹੋ ਕੇ ਫਿਰ ਫੇਰ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਫੇਰ ਸੰਗਤਾਂ ਉਹਨਾਂ ਦੇ ਵਿੱਚ ਛਕਦੀਆਂ ਨੇ। ਤੇ ਅੱਜ ਜਿਹੜੇ ਇੱਧਰ ਮਸ਼ੀਨਾਂ ਵਾਲਾ ਸਾਈਡ ਸੀਗਾ, ਇਹ ਕਾਫੀ ਸੁੰਨਸਾਨ ਜਿਹੀ ਪਈ ਸੀਗੀ। ਹੁਣ ਜਿਹੜਾ ਲੰਗਰ ਹੈ ਜ਼ਿਆਦਾਤਰ ਉੱਧਰ ਲੇਡੀਜ਼ ਹੀ ਤਿਆਰ ਕਰ ਰਹੀਆਂ, ਸੰਗਤ ਹੀ ਤਿਆਰ ਕਰ ਰਹੀ ਹੈਗੀ। ਤੇ ਹੁਣ ਮਸ਼ੀਨਾਂ ਨਾਲ ਥੋੜ੍ਹਾ ਬਹੁਤਾ ਘੱਟ ਹੀ ਲੰਗਰ ਤਿਆਰ ਹੁੰਦਾ ਹੈਗਾ। ਜਿੰਨਾ ਲੰਗਰ ਹੁੰਦਾ ਹੈਗਾ ਜ਼ਿਆਦਾਤਰ ਅੱਗ ਦੇ ਉੱਪਰ ਹੀ ਪਕਾਇਆ ਜਾਂਦਾ ਹੈਗਾ ਤੇ ਜਿਵੇਂ ਆਪਾਂ ਪੁਰਾਤਨ ਤਰੀਕੇ ਨਾਲ ਵੀ ਕੜਾਹਿਆਂ ਦੇ ਵਿੱਚ ਬਣਾਉਂਦੇ ਸੀ, ਉਸ ਤਰੀਕੇ ਨਾਲ ਹੀ ਜ਼ਿਆਦਾ ਲੰਗਰ ਤਿਆਰ ਹੋ ਰਿਹਾ ਹੈਗਾ। ਤੇ ਸੰਗਤਾਂ ਵੀ ਕਾਫੀ ਮਾਤਰਾ ਦੇ ਵਿੱਚ ਆਉਂਦੀਆਂ ਨੇਗੀਆਂ। ਕਾਫੀ ਹੁੰਮ ਹੁਮਾ ਕੇ ਸੰਗਤਾਂ ਅੱਜ ਵੀ ਪਹੁੰਚੀਆਂ ਵੀ। ਅਸੀਂ ਜਦੋਂ ਅਸੀਂ ਪਹੁੰਚੇ ਹਾਂ ਉਦੋਂ ਸੰਗਤਾਂ ਦਾ ਇੰਨਾ ਰਸ਼ ਨਹੀਂ ਸੀਗਾ। ਜਦੋਂ ਅਸੀਂ ਵਾਪਸੀ ਦੇ ਟਾਈਮ ਸਾਡੇ ਆਉਣ ਦਾ ਟਾਈਮ ਹੋ ਗਿਆ ਤਾਂ ਉਦੋਂ ਸੰਗਤਾਂ ਦਾ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਕਾਫੀ ਮਤਲਬ ਸੰਗਤਾਂ ਪਰ ਪਰ ਆਪਦੇ ਮਤਲਬ ਵਾਹਨ ਲੈ ਕੇ ਆ ਰਹੀਆਂ ਸੀਗੀਆਂ ਮੱਥਾ ਟੇਕਣ ਦੇ ਲਈ। ਇੱਧਰ ਬੀਬੀਆਂ ਆਟਾ ਛਾਣੀ ਜਾਂਦੀਆਂ ਸੀ, ਛਾਣ ਛਾਣ ਕੇ ਫਿਰ ਉੱਧਰ ਲੈ ਜਾਂਦੀਆਂ ਮਸ਼ੀਨ ਦੇ ਵਿੱਚ ਆਟਾ ਗੁੰਨਣ ਦੇ ਲਈ। ਤੇ ਜਿਹੜਾ ਵੀ ਲੰਗਰ ਰਸਦ ਪਾਣੀ ਸੰਗਤਾਂ ਵੱਲੋਂ ਭੇਟ ਕੀਤਾ ਜਾਂਦਾ, ਉਹ ਸਾਰਾ ਇੱਥੇ ਹੀ ਪਹਿਲਾਂ ਇਕੱਠਾ ਕੀਤਾ ਜਾਂਦਾ। ਤੇ ਇੱਧਰ ਬੀਬੀਆਂ ਜਿਹੜੀਆਂ ਪ੍ਰਸ਼ਾਦੇ ਪਕਾਈ ਜਾਂਦੀਆਂ ਸੀ। ਪ੍ਰਸ਼ਾਦਿਆਂ ਦੀ ਸੇਵਾ ਦੇ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਚੱਲੀ ਜਾ ਰਿਹਾ ਸੀ ਤੇ ਬਹੁਤ ਹੀ ਵਧੀਆ ਲੱਗ ਰਿਹਾ ਸੀ ਦੇਖ ਕੇ ਬੀਬੀਆਂ ਦਾ।
ਜਦੋਂ ਆਪਾਂ ਲੋਕ ਲਾ ਕੇ ਜਾਂਦੇ ਆ, ਇਹ ਯਾਦ ਹੁੰਦੀਆਂ ਨੇ, ਫੇਰ ਯਾਦ ਆਉਂਦੀ।
ਹੋਰ ਮਾਤਾ ਜੀ, ਰੋਜ਼ ਸੇਵਾ ਕਰਨ ਆਉਂਦੇ ਹੋ?
ਨਹੀਂ, ਅੱਠ ਵਜੇ ਦਾ
ਰੋਜ਼
ਅੱਠਵੇਂ ਦਿਨ, ਅੱਠਵੇਂ ਦਿਨ।
ਅੱਠ ਵਜੇ ਆ ਜਾਂਦੇ ਹੋ? ਅੱਠ ਵਜੇ ਆ ਜਾਂਦੇ ਹੋ, ਸ਼ਾਮ ਤਾਈਂ ਇੱਥੇ ਸੇਵਾ ਕਰਦੇ ਹੋ?
ਹਾਂ, ਅੱਠਵੇਂ ਦਿਨ ਆਉਂਦੇ ਆ ਪੁੱਤ।
ਚਲੋ ਅੱਛਾ, ਪਰਮਾਤਮਾ ਸਭ ਤੇ ਕਿਰਪਾ ਬਣਾ ਕੇ ਰੱਖੇ।
ਵਾਹਿਗੁਰੂ ਦੀ ਕਿਰਪਾ। ਕੋਈ ਮਹਾਰਾਜ ਵੀ ਕਰੂਗਾ।
ਹਾਂਜੀ ਹਾਂਜੀ ਹਾਂਜੀ, ਪਰਮਾਤਮਾ ਸਭ ਦੀਆਂ ਲੇਖੇ ਲਾਉਣ ਸੇਵਾਵਾਂ। ਅਸੀਂ ਬਠਿੰਡੇ ਤੋਂ ਜੀ। ਹਾਂਜੀ।
ਤੁਹਾਨੂੰ ਆਟਾ ਗੁੰਨਦੇ ਨੂੰ
ਨਾ, ਦਸ ਪੰਦਰਾਂ ਮਿੰਟ ਹੀ ਲੱਗਣਗੇ ਬਸ।
ਅੱਛਾ, ਪਾਣੀ ਪਾਉਣੇ ਹੁਣ ਤੁਸੀਂ?
ਹਾਂਜੀ, ਪਾਣੀ ਪਾਉਣਾ।
ਕਾਹਦੇ ਨਾਲ ਪਾਉਂਗੇ ਪਾਣੀ?
ਇੱਧਰ ਰੱਖ ਦੇ ਕਾਕੇ।
ਛਾਣ ਕੇ, ਹਾਂਜੀ।
ਕਿੰਨੇ ਆਟੇ 'ਚ ਕਿੰਨਾ ਪਾਣੀ ਪਾਉਂਦੇ ਹੋ?
ਇਹ ਤਿੰਨ ਬਾਲਟੀਆਂ ਵੀ ਪੈ ਜਾਂਦੀਆਂ ਨੇ, ਢਾਈ ਵੀ ਪੈ ਜਾਂਦੀਆਂ।
ਅੱਛਾ, ਠੀਕ ਹੈ। ਇਹਦੇ ਵਿੱਚ ਕੀ ਰੱਖਿਆ ਹੋਇਆ ਆਪਾਂ ਆਟਾ ਘੋਲਣ ਨੂੰ?
ਇਹ ਫਰਨਗੇ।
ਅੱਛਾ, ਠੀਕ ਹੈ। ਹੁਣ ਆਪਾਂ ਲਾਈਟ ਤੇ ਹੀ ਬਣਾਵਾਂਗੇ ਨਾ? ਕਿੰਨੇ ਟਾਈਮ 'ਚ ਗੁੱਝ ਜੂਗਾ ਇਹ?
ਇਹ ਦਸ ਪੰਦਰਾਂ ਮਿੰਟ।
ਠੀਕ ਹੈ।
ਦਸ ਮਿੰਟ ਹੀ ਲੱਗਦੇ।
ਵਾਹਿਗੁਰੂ।
ਟਾਈਮ ਵੀ ਸ਼ੋਅ ਹੁੰਦਾ ਨਾ ਇਹਦੇ ਤੇ। ਸਤਿ ਸ਼੍ਰੀ ਅਕਾਲ ਓਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੇਰਾ? ਵਾਹਿਗੁਰੂ।
ਮੋਗੇ ਤੋਂ ਸੰਗਤ ਦੀ ਅਰਦਾਸ ਪੂਰੀ ਹੋਈ ਤੇ ਸੰਗਤ ਇੱਥੇ ਨਿੰਮ ਬੰਨਣ ਆਈ ਦੋਤੇ ਦੀ ਖੁਸ਼ੀ ਦੇ ਵਿੱਚ।
ਹਾਂਜੀ ਹਾਂਜੀ।
ਚਲੋ ਤੁਹਾਨੂੰ ਵਧਾਈਆਂ ਬਹੁਤ ਬਹੁਤ।
ਹਾਂਜੀ, ਬਹੁਤ ਬਹੁਤ ਵਧਾਈਆਂ ਹੋਣ।
ਰੱਬ ਸਭ ਨੂੰ ਹੀ ਵਧਾਵੇ।
ਹਾਂਜੀ ਬਸ।
ਇਹ ਤਾਂ ਚੀਜ਼ ਮਹਾਰਾਜ ਤਰੀਕ ਨਾਲ ਰੱਖੇ ਨਾ ਕਿਸੇ ਨੂੰ।
ਹਾਂਜੀ ਹਾਂਜੀ।
ਦੋ ਤੱਕ ਪੁੱਤ।
ਦੋਤਾ ਹੋਇਆ ਕਿ ਪੋਤਾ ਜੀ? ਦੋਤਾ। ਅਸੀਂ ਵੀ ਸਾਡੇ ਦੋਤੇ ਦਾ ਬੰਨ ਕੇ ਗਏ ਸੀ।
ਉਹ ਭੈਣ ਨੇ ਸਿੱਖਿਆ ਸੀ, ਮੈਂ ਤਾਂ ਬੰਨ ਗਈ ਸੀ ਪਿਛਲੀ ਵਾਰ।
ਅੱਛਾ ਜੀ, ਅੱਛਾ ਜੀ।
ਮੈਂ ਕਿਹਾ ਚੱਲ।
ਹਾਂ, ਅੱਛਾ, ਦੋ ਬੰਨਣ ਆਏ ਹੋ।
ਜੋੜਾ ਲੈ ਆਏ ਆ।
ਠੀਕ ਹੈ।
ਕਹਿੰਦੇ ਭੈਣੇ ਜੋੜਾ ਫੇਰ ਮਹਾਰਾਜ ਨਹੀਂ ਭੈਣੇ।
ਜੋੜੇ ਹੀ ਬਣਾਉਂਦਾ ਰਵੇ।
ਇਹ ਤਾਂ ਨਿੰਮ ਹੈ।
ਸੱਤ ਅੱਠ ਸਾਲਾਂ ਬਾਅਦ ਮਤਲਬ ਬੇਟੀ ਦੇ ਹੋਇਆ ਹੈਗਾ।
ਇਹ ਨਹੀਂ ਤੋੜਨਾ, ਨਹੀਂ ਤੋੜਨਾ, ਗੰਢ ਖੋਲਣੀ।
ਇੱਥੇ ਸੁੱਖ ਸੁੱਖੀ ਹੋਣੀ ਹੈ ਨਾ। ਹਾਂਜੀ, ਇਹ ਸਾਰਿਆਂ ਦੀਆਂ ਸੁੱਖਾਂ ਪੂਰੀਆਂ ਕਰਦਾ ਪਰਮਾਤਮਾ ਮਹਾਰਾਜ।
ਦੀਦੀ ਦੀਦੀ ਆਹ ਵਾਲਾ ਜਿਹੜੇ ਵਿੱਚ ਬੰਨਿਆ ਹੋਇਆ ਨਾ, ਆਹ ਵਿੱਚ ਬੰਨਿਆ ਤੇ ਰੀਬਨ ਬੰਨਿਆ ਹੋਇਆ, ਇਹਦੇ ਵਿੱਚ ਦੇਈਦਾ ਹੁੰਦਾ। ਇਹਦੇ ਵਿੱਚ, ਹਾਂ ਹਾਂ, ਇਹਨਾਂ ਤੇ
ਖੁਸ਼ ਖੁਸ਼ ਰਹਿ।
ਮਨ ਨਾ ਡੋਲੋ।
ਤੇਰੀ ਮਹਾਰਾਜ ਆਸ ਮੁਰਾਦ ਪੂਰੀ ਕਰੂਗਾ।
ਮਨ ਨੀ ਡੋਲੀਦਾ ਹੁੰਦਾ।
ਹਾਂਜੀ।
ਮਹਾਰਾਜ ਕਰੂਗਾ ਕੋਈ ਨਹੀਂ ਕਿਰਪਾ।
ਕਿੰਨੀ ਸੰਗਤ ਖੜੀ ਤੇਰੇ ਦਰ ਤੇ।
ਹਾਂਜੀ, ਬਸ ਸਾਰਿਆਂ ਨੇ ਇਹੀ
ਇਹਨਾਂ ਦੀ ਮਨ ਦੀ ਮੁਰਾਦ ਪੂਰੀ ਕਰ।
ਨਵਾਂ ਦਸਾਂ ਮਹੀਨਿਆਂ ਨੂੰ ਵੇਖੀ ਤੂੰ ਆਪ ਹੀ ਇੱਥੇ ਖੜ ਕੇ
ਇਹਦੇ ਨਾ ਬੇਟੀ ਦੇ ਕਾਕਾ ਸੀ ਪਹਿਲਾਂ, ਬੱਚਾ ਵਾ ਸੀ।
ਦੀਦੀ ਨੇ ਵੀ ਇੱਕ ਖੰਭਣੀ ਮੰਗੀ ਉਹਨਾਂ ਕੋਲੋਂ ਤੇ ਇੱਕ ਉਹਨਾਂ ਨੇ ਖੰਭਣੀ ਵੀ ਦਿੱਤੀ ਤੇ ਨਾਲ ਇੱਕ ਖਿਡੌਣਾ ਵੀ ਦਿੱਤਾ।
ਆ ਦਿਖਾਓ।
ਕਹਿੰਦੇ ਜਦੋਂ ਤੁਹਾਡੀ ਅਰਦਾਸ ਪੂਰੀ ਹੋ ਗਈ, ਆਹ ਦੇਖੋ ਉਹਨਾਂ ਨੇ ਝੋਲੀ ਦੇ ਵਿੱਚ ਪਾਇਆ, ਤੇ ਜਦੋਂ ਤੁਹਾਡੀ ਅਰਦਾਸ ਪੂਰੀ ਹੋ ਗਈ ਤੁਸੀਂ ਵੀ ਇੱਥੇ ਨਿੰਮ ਬੰਨ੍ਹ ਕੇ ਜਾਇਓ ਤੇ ਜਿਹੜੀ ਇਹ ਖੰਭਣੀ ਹੈ ਕਹਿੰਦੇ ਬੱਚੇ ਦੇ ਜ਼ਰੂਰ ਬੰਨਿਓ।
ਹਾਂ, ਚਲੋ ਚਲੋ ਚੱਲੀਏ ਦੀਦੀ ਹੁਣ।
ਚਲੋ ਪਰਮਾਤਮਾ ਸਭ ਦੀਆਂ ਅਰਦਾਸਾਂ ਪੂਰੀਆਂ ਕਰੇ। ਇੰਨੇ ਤੇ ਆਪਾਂ ਹੁਣ ਚਲੋ ਜੀ ਵਾਪਸੀ ਤੇ ਘਰ ਵੱਲ ਨੂੰ ਚੱਲਦੇ ਆਂਗੇ। ਬਹੁਤ ਹੀ ਮਨ ਖੁਸ਼ ਹੁੰਦਾ ਜਦੋਂ ਵੀ ਆਪਾਂ ਅੜੀਸਰ ਸਾਹਿਬ ਆਉਣੇ ਆਂਗੇ।
ਚਲੋ ਚੱਲੀਏ ਦੀਦੀ ਹੁਣ ਤਾਂ।